ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਦੁਸਾਂਝ ਲੋਕੇਸ਼ਨ ਸਰਦਾਰ ਪਲਵਿੰਦਰ ਸਿੰਘ ਦੁਸਾਂਝ ਵੱਲੋਂ ਦੇਸ਼ ਵਿਦੇਸ਼ ਸੰਗਤਾਂ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਆਓ ਗੁਰੂ ਸਾਹਿਬਾਨ ਦੇ ਦਰਸਾਏ ਮਾਰਗ ਤੇ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ।
Song shoot.
ਦੁਆਬੇ ਦੀ ਪ੍ਰਸਿੱਧ ਤੇ ਮਸ਼ਹੂਰ ਲੋਕੇਸ਼ਨ ਦੁਸਾਂਝ ਲੋਕੇਸ਼ਨ।
ਤੇ ਹੋਰ
ਤੁਸੀਂ ਇੱਥੇ ਪ੍ਰੀ ਵੈਡਿੰਗ, ਸੌਂਗ, ਕਮਰਸ਼ੀਅਲ ਤੇ ਹੋਰ ਟੀ ਪਾਰਟੀਆਂ ਤੇ ਵੱਖ-ਵੱਖ ਤਰ੍ਹਾਂ ਦੇ ਫੋਟੋ ਸ਼ੂਟ ਕਰ ਸਕਦੇ ਹੋ।
ਕਰਨ ਵਾਸਤੇ ਤੁਹਾਨੂੰ ਇੱਥੇ ਸੈਟਅਪਸ ਮਿਲ ਸਕਦੇ ਆ। ਕੀ ਕੀ ਮਿਲਦਾ ਸਾਨੂੰ।
ਵੀਡੀਓ ਵੀ ਸ਼ੂਟ ਕਰ ਸਕਦੇ ਹੋ। ਸੰਪਰਕ ਕਰੋ 9417910011। ਦੁਸਾਂਝ ਲੋਕੇਸ਼ਨ ਤੋਂ ਵਿਸ਼ੇਸ਼ ਰਿਪੋਰਟ।
ਵਿਰਾਸਤੀ ਘਰ ਕਹਿ ਸਕਦੇ ਹਾਂ ਪੁਰਾਤਨ ਪੰਜਾਬੀ ਕਲਚਰ ਨਾਲ ਰਿਲੇਟਡ ਬਹੁਤ ਸੋਹਣੇ ਘਰ। ਕੀ ਹਾਲ ਜੀ? ਇੱਥੇ ਬਹੁਤ ਹੀ ਸੋਹਣਾ ਤਾਂਗਾ। ਇਹ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਚੌਂਕਾ ਹੁੰਦਾ ਸੀ, ਚੌਂਤੇ ਤੇ ਬੈਠ ਕੇ ਲੋਕ ਤਾਸ਼ ਵਗੈਰਾ, ਸੱਥ ਵਗੈਰਾ ਲਾਉਂਦੇ ਹੁੰਦੇ ਸੀ। ਆਹ ਸਾਰਾ ਹੀ ਇਹ ਘਰ, ਵਾਹ! ਘੜੇ, ਚਰਖੇ, ਮਧਾਣੀਆਂ, ਆਹ ਮੰਜਾ ਬਿਸਤਰਾ। ਬਹੁਤ ਹੀ ਖੁੱਲ੍ਹੀ ਡੁੱਲ੍ਹੀ ਲੋਕੇਸ਼ਨ ਆ, ਪੂਰੀ ਸਪੇਸ ਮਿਲਦੀ ਆ ਕੈਮਰੇ ਨੂੰ। ਔਰ ਇੱਥੇ ਹੁਣ ਵੀ ਸ਼ੂਟ ਚੱਲ ਰਿਹਾ, ਦੇਖਦੇ ਹਾਂ ਅੱਗੇ। ਇੱਥੇ ਆ ਵੈਸਟਰਨ ਲੋਕੇਸ਼ਨਸ, ਜਿਹਦੇ ਵਿੱਚ ਸਵਿਮਿੰਗ ਪੂਲ ਹੈ, ਹੋਰ ਅਲੱਗ-ਅਲੱਗ ਤਰ੍ਹਾਂ ਦੇ ਸੈਟਅਪਸ ਨੇ, ਆਓ ਦਿਖਾਉਂਦੇ ਹਾਂ। ਇਹ ਸਵਿਮਿੰਗ ਪੂਲ, ਕਾਫੀ ਸਪੇਸ ਹੈ, ਆਹ ਦੇਖ ਸਕਦੇ ਹੋ ਤੁਸੀਂ। ਇਹ ਆ ਜੀ ਇੱਥੋਂ ਦੇ ਮੇਕਅਪ ਰੂਮ, ਜਿੱਥੇ ਸ਼ੂਟਿੰਗ ਦੇ ਪਰਪਸ ਲਈ ਜਿਹੜੇ ਕਪਲਸ ਜਾਂ ਸ਼ੂਟਿੰਗ ਟੀਮ ਆਉਂਦੀ ਆ, ਉਹਨਾਂ ਦੇ ਚੇਂਜਿੰਗ ਰੂਮ, ਸਾਰਾ ਇੱਥੇ ਸੈਟਅਪ ਇਹਨਾਂ ਦਾ ਲੱਗਾ ਹੋਇਆ। ਇਹ ਹੈ ਸਟਰੀਟ, ਜਿੱਥੇ ਅਕਸਰ ਸੌਂਗਸ ਦੀ ਸ਼ੂਟਿੰਗ ਦੇਖਣ ਨੂੰ ਮਿਲਦੀ ਆ। ਪ੍ਰੀ ਵੈਡਿੰਗ ਲਈ ਤੇ ਬਹੁਤ ਯੂਜ਼ਫੁਲ ਆ ਇਹ। ਤੇ ਤੁਸੀਂ ਕਿਸੇ ਤਰ੍ਹਾਂ ਦਾ ਵੀ ਇੱਥੇ ਸ਼ੂਟ ਕਰਨ ਲਈ ਆ ਸਕਦੇ ਹੋ, song shoot, pre wedding shoot, ਕੋਈ ਵੀ ਛੋਟੀ ਮੋਟੀ ਪਾਰਟੀ ਜਿਹੜੀ ਇੱਥੇ ਕੀਤੀ ਜਾ ਸਕਦੀ ਆ।
ਇਹ ਹੱਟ। ਬਾਕੀ ਇੱਥੇ ਲਗਾਤਾਰ ਕੰਮ ਚੱਲਦਾ ਰਹਿੰਦਾ। ਨਵੇਂ ਨਵੇਂ ਸੈਟਅਪ। ਹਾਂ, ਨਵੇਂ ਹੋਰ ਬਣਾ ਰਹੇ ਹੋ ਜੀ?
ਹਾਂਜੀ, ਹਾਂਜੀ।
ਨਾਲ ਦੀ ਨਾਲ ਕੰਮ ਚੱਲ ਰਿਹਾ ਤੇ ਸੀਜ਼ਨ ਸ਼ੁਰੂ ਹੋਣ ਵਾਲਾ। ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਕੁਛ ਨਾ ਕੁਛ ਨਵਾਂ ਅਪਡੇਟ ਦੇਖਣ ਨੂੰ ਮਿਲਦਾ ਰਹਿੰਦਾ ਇੱਥੇ। ਆਹ ਹੈ ਬਹੁਤ ਵੱਡਾ ਵਾਟਰਫਾਲ, ਜਿਹਨੂੰ ਝਰਨਾ ਵੀ ਕਹਿ ਸਕਦੇ ਆ। ਨਾਲ ਹੀ ਇਹਦੇ ਇੱਕ ਓਲਡ ਹੱਟ। ਇਹ ਹੋਰ ਅਲੱਗ-ਅਲੱਗ ਗ੍ਰਾਫਟੀਜ਼। ਇੱਥੋਂ ਇਸ ਲੋਕੇਸ਼ਨ ਦੇ ਜਿਹੜੇ ਰੇਟ ਜਾਂ ਪ੍ਰਾਈਸ ਹੈ ਪਰ ਡੇ, ਬਹੁਤ ਹੀ ਜੈਨੂਅਨ ਆ, ਕੋਈ ਜ਼ਿਆਦਾ ਰੇਟ ਨਹੀਂ ਹੈ। ਔਰ ਇਹ ਪੂਰਾ ਸਾਲ ਲੋਕੇਸ਼ਨ ਖੁੱਲ੍ਹੀ ਰਹਿੰਦੀ ਆ। ਤੁਸੀਂ ਕਿਸੇ ਵੀ ਟਾਈਮ ਇੱਥੇ ਆ ਕੇ ਸ਼ੂਟਿੰਗ ਕਰ ਸਕਦੇ ਹੋ। ਇਹ ਵੈਸਟਰਨ ਟਾਈਪ ਇੱਕ ਸੈਟਅਪ। ਇਹ ਇੱਕ ਹੋਰ ਬਹੁਤ ਹੀ ਸੋਹਣਾ ਸੈਟਅਪ ਹੈ, ਬਹੁਤ ਖੁੱਲ੍ਹੀ ਡੁੱਲ੍ਹੀ ਸਪੇਸ ਤੇ ਕੈਮਰਾ ਐਂਗਲ ਵੀ ਬਹੁਤ ਵਧੀਆ ਮਿਲਦੇ ਆ ਇੱਥੇ ਕਿ ਜਗ੍ਹਾ ਦੀ ਕੋਈ ਸ਼ਾਰਟੇਜ ਨਹੀਂ ਹੈ। ਇਹ ਵੀ ਵਿਰਾਸਤੀ ਘਰ ਦੀ ਦੂਸਰੀ ਸਾਈਡ, ਬਹੁਤ ਵੱਡਾ ਸੈਟਅਪ। ਇੱਥੇ ਅਕਸਰ ਪ੍ਰੀ ਵੈਡਿੰਗ ਸ਼ੂਟ ਤੇ ਚਲੋ ਹੁੰਦੇ ਹੀ ਹੁੰਦੇ ਨੇ, ਨਾਲ ਇੱਥੇ ਪੰਜਾਬੀ ਸੌਂਗਸ ਦੀ ਵੀ ਕਾਫੀ ਸ਼ੂਟਿੰਗ ਹੁੰਦੀ ਆ।